ਸਿੱਧੂ ਦੀ E P ਆ ਰਹੀ ਹੈ ਗਿਆਰਾਂ ਜੂਨ ਨੂੰ, ਕੀ ਹੈਗਾ ਖਾਸ ਤੇ ਕਿੰਨੇ ਗੀਤ ਨੇ ਸਰ, ਕਿਵੇਂ ਹੈਗੇ ਆ ਪੂਰੇ?
ਈਪੀ ਬੇਟਾ, ਅਸੀਂ ਪਹਿਲੇ ਕਾਫੀ ਚਿਰ ਦੇ ਵੈਸੇ ਅਹ, ਐਲਾਨ ਕੀਤਾ ਹੋਇਆ ਵੀ ਗਿਆਰਾਂ ਜੂਨ ਨੂੰ। ਵੈਸੇ ਵੀ ਅਸੀਂ ਸਾਡੀ ਇੱਕ ਰੀਤ ਹੈ ਪਰਿਵਾਰ ਦੀ, ਅਸੀਂ ਛੱਡਦੇ ਹੀ ਪੰਦਰਾਂ ਅਹ, ਮਈ ਨੂੰ ਛੱਡਦੇ ਹੁੰਦੇ ਹਾਂ ਜਾਂ ਪੰਜ ਜਨਵਰੀ ਨੂੰ ਜਾਂ ਗਿਆਰਾਂ ਜੂਨ ਨੂੰ, ਤਿੰਨ ਡੇਟਾਂ ਹੀ ਸਾਡੀਆਂ ਇਹ ਪੱਕੀਆਂ ਹੁੰਦੀਆਂ ਨੇ। ਪਰੰਤੂ ਇਹ ਇਹ ਈਪੀ ਦੇ ਤਿੰਨ ਗਾਣੇ ਨੇ, ਬਹੁਤ ਸੋਹਣੇ ਗੀਤ ਹੈ ਔਰ ਇੱਕ ਵਾਰ ਇਸ ਵਾਰ ਥੋੜ੍ਹਾ ਜਿਹਾ ਤੁਹਾਨੂੰ ਇੱਕ ਬਦਲਵਾਂ ਰੂਪ ਵੀ ਸ਼ੁਭਦੀਪ ਦਾ ਮਿਲੂਗਾ। ਤੇ ਇੱਕ ਮੈਂ ਤੁਹਾਨੂੰ ਜਿਹੜਾ ਦੋਸਤਾਂ ਦੇ ਬਾਰੇ ਦੱਸ ਦਿੰਦਾ, ਉਹ ਦੋਸਤਾਂ ਦੇ ਬਾਰੇ ਪ- ਕਿਸੇ ਸਮੇਂ ਦੇ ਵਿੱਚ ਮੈਂ ਇਸੇ ਗੀਤ ਨੂੰ ਰਿਲੀਜ਼ ਕਰਨ ਤੋਂ ਰੋਕਿਆ ਸੀ ਵੀ ਨਹੀਂ, ਆਪਾਂ ਨਹੀਂ ਕਰਨਾ ਹੈਗਾ, ਪਰੰਤੂ ਸ਼ੁਭਦੀਪ ਦੀ ਆਵਾਜ਼ ਦੇ ਵਿੱਚ ਹੀ ਇਹ ਇੱਕ ਤਿਆਰ ਗਾਣਾ ਜਿਹੜਾ ਮੈਂ ਹੁਣ ਜਿੰਨੇ ਸ਼ੁਭਦੀਪ ਦੇ ਦੋਸਤ ਨੇ, ਜਿਹੜੇ ਆਪਣੇ ਆਪ ਨੂੰ ਅਖੌਤੀ ਕਹਿਣਾ ਜਿਹੜੇ ਦੋਸਤ ਨੇ, ਉਹਨਾਂ ਨੂੰ ਸੁਣਨ ਦੇ ਲਈ ਨਾ ਸ਼ੁਭਦੀਪ ਦੀ ਜ਼ੁਬਾਨੀ ਸੁਣੋਗੇ ਤੁਸੀਂ ਤੇ ਬਹੁਤ ਆਨੰਦ ਆਊਗਾ।
ਫੈਨਜ਼ ਦੀ ਉਡੀਕ ਸੀ, ਅੱਜ ਪੂਰੀ ਵੀ ਹੋ ਗਈ, ਗਿਆਰਾਂ ਤਰੀਕ ਨੂੰ E P ਆ ਰਹੀ ਹੈ, ਕੀ ਕਹਿਣਾ ਚਾਹੋਗੇ ਫੈਨਜ਼ ਨੂੰ?
ਫੈਨਸ ਨੂੰ ਤਾਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਦੇਖੋ ਤਾਂ ਚਟਾਨ ਵਾਂਗੂ ਆਪਦੇ ਭਰਾ ਦੇ ਨਾਲ ਖੜ੍ਹੇ ਨੇ, ਉਹਦੇ ਜਾਣ ਤੋਂ ਬਾਅਦ ਵੀ ਖੜ੍ਹੇ ਨੇ ਤੇ ਹਮੇਸ਼ਾ ਖੜ੍ਹੇ ਵੀ ਰਹਿਣਗੇ, ਮੇਰਾ ਉਹਨਾਂ 'ਤੇ ਅਟੁੱਟ ਯਕੀਨ ਹੈ ਇਸ ਗੱਲ ਦਾ ਉੱਤੋਂ। ਤਾਂ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਆਲਵੇਜ਼ ਰੈਡੀ ਹੁੰਦੇ ਆ।